ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਲੌਗ ਲਈ ਕੰਟੈਂਟ ਕੋਈ ਹੈ ਨਹੀਂ ਸੀ ਤੇ ਮੁੰਡੇ ਸਾਰੇ ਵਿਹਲੇ ਸੀ, ਆਪਾਂ ਕਿਹਾ ਵੀ ਚਲੋ ਸਾਈਕਲਾਂ ਤੇ ਚੱਲਦੇ ਆ, ਇਹਨਾਂ ਨੇ ਗੇੜਾ ਫੇੜਾ ਦੇ ਕੇ ਉਹਨਾਂ ਨੇ ਬਲੌਗ ਬਣਾ ਲਾਂਗੇ। ਪਿੰਡ ਪੁੰਡ ਦਿਖਾਉਂਦੇ ਆ ਤੁਹਾਨੂੰ ਅੱਜ ਇਟਲੀ ਦੇ ਖੇਤ ਖੂਤ ਸਾਰਾ ਕੁਝ, ਮੱਕੀਆਂ ਹੋਈਆਂ ਪਈਆਂ ਵੱਡੀਆਂ ਵੱਡੀਆਂ। ਪਹਿਲਾਂ ਤੁਸੀਂ ਸਾਡੀ ਸਕੁਐਡ ਚੈੱਕ ਕਰੋ, ਪਹਿਲਾਂ ਸਾਈਕਲ ਕੱਲਾ ਕਿੰਨੇ ਦਾ ਦਿਖਾਓ। ਲੇਡੀ ਸਾਈਕਲ ਲਈ ਫਿਰਦੇ ਆ, ਦੇਖੋ ਲੋਣੀ ਹਾਈ ਤਾਂ ਕਰ ਦੋ ਯਾਰ। ਇੰਨੀ ਧੁੱਪ ਆ, ਚਲੋ ਮੈਂ ਮੰਨਿਆ ਵੀ ਠੰਡ ਸਵੇਰੇ ਸ਼ਾਮ ਹੋਣ ਲੱਗ ਗਈ, ਇੰਨੀ ਧੁੱਪ ਦੋਨੇ ਜਣੇ ਕੋਟ ਪਾਈ ਫਿਰਦੇ ਆ, ਫੋੜੇ ਨਾ ਕਰਾ ਲਿਓ ਤੁਸੀਂ, ਮੈਨੂੰ ਐਂ ਡਰ ਆ।
ਨਹੀਂ ਯਾਰ, ਠੰਡ ਹੋ ਜਾਣੀ ਆਉਂਦਿਆਂ ਨੂੰ।
ਚਲੋ ਮਿੱਤਰੋ ਚੱਲਦੇ ਆਂ ਤੇ ਆਪਾਂ ਸਟਾਰਟਿੰਗ ਕੀਤੀ ਆਪਣੇ ਪਿੰਡ ਸਕਾਂਦੋਲਾਰਾ ਤੋਂ, ਅ ਦਸ ਪੰਦਰਾਂ ਕਿਲੋਮੀਟਰ ਦਾ ਚਲਾ ਕੇ ਆਵਾਂਗੇ। ਇਦੋਂ ਬਾਅਦ ਕਿਹੜੇ ਪਿੰਡ ਜਾਣਾ ਆਪਾਂ? ਸਨੀਗਾ, ਵੀਨਾਨੋਵਾ, ਫਿਰ ਗਾਬਿਓ ਨੇ ਤਾਂ ਫੇਰ ਘਰੇ ਹਨਾ। ਚਾਰ ਪੰਜ ਪਿੰਡ ਦਿਖਾਉਣੇ ਆ ਤੁਹਾਨੂੰ ਇਟਲੀ ਦੇ, ਪਿੰਡਾਂ ਦਾ ਤੁਹਾਨੂੰ ਸ਼ੇਅਰ ਕਰਾਉਂਦੇ ਆ ਤੇ ਖੇਤਾਂ ਖੂਤਾਂ ਦੀ ਸਾਰਾ ਕੁਝ ਦੇਖੀ ਚੱਲਿਓ, ਜੁੜੇ ਰਹੋ। ਲਾਈਕ ਕਰ ਦਿਓ, ਕਮੈਂਟ ਪਹਿਲਾਂ ਹੀ ਕਰ ਦਿਓ ਮਿੱਤਰੋ, ਤੇ ਇੱਕ ਕਮੈਂਟ ਉਹ ਜ਼ਰੂਰ ਕਰਿਓ। ਇਸ ਤੋਂ ਬਾਅਦ ਆਪਾਂ ਕਿਊ ਐਨ ਏ ਵਲੌਗ ਬਣਾਵਾਂਗੇ ਵੀ ਕਾਸੇ ਵੀ ਚੀਜ਼ ਬਾਰੇ ਕਮੈਂਟ ਵਗੈਰਾ ਆਪਦੇ ਕਰਿਓ ਸਾਰੇ, ਫਿਰ ਉਹ ਤੁਹਾਨੂੰ ਦਿਖਾਵਾਂਗੇ। ਚਲੋ ਮਿੱਤਰੋ ਤੋਰ ਲੋ ਕਰਾਂ ਗੱਡੀਆਂ। ਆਹ ਦੇਖੋ ਬੋਤਲ ਟੰਗੀ ਫਿਰਦਾ ਪਿੱਛੇ, ਇਹਨੂੰ ਬਾਹਲੀ ਤੇ ਆ ਲੱਗਦੀ ਆ। ਸਾਈਕਲ ਚੈੱਕ ਕਰੋ, ਕਿਸੇ ਕੋਲ ਲੇਡੀ, ਕਿਸੇ ਕੋਲ ਕਿਹੜਾ, ਕਿਸੇ ਕੋਲ। ਲੈ ਵੀ ਮਿੱਤਰਾ ਸਕਾਂਦੋਲਾਰਾ ਚੋਂ ਨਿਕਲ ਚੁੱਕੇ ਆ ਤੇ ਆਹ ਪੈ ਗਈ ਸੜਕ ਆਪਣੀ ਸਨੀਗੇ ਵਾਲੀ। ਹੁਣ ਬੰਦੇ ਸਿੱਧਾ ਸਨੀਗੇ ਹੀ ਦੇਖਣਗੇ। ਹੱਥ ਛੱਡ ਕੇ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ, ਡਿੱਗ ਨਾ ਪਵਾਂ ਬਸ। ਚੱਕੋ ਹੋ ਗਿਆ, ਨਾਈਸ। ਤੇ ਮੱਕੀਆਂ ਤੁਸੀਂ ਦੇਖ ਸਕਦੇ ਹੋ ਮਿੱਤਰੋ, ਕੀ ਬਾਤ ਹੈ, ਹੈ ਨਾ ਪੂਰਾ ਪੰਜਾਬ ਵਾਲਾ ਮਾਹੌਲ। ਉਹ ਇੰਨੇ ਨਹੀਂ ਟੱਕਰਨੇ, ਉਹ ਦੋਨਾਂ ਕੋਲ ਹੈ ਵੀ ਸਾਈਕਲ ਦੂਜੀ ਆ, ਉਹਨਾਂ ਦੀ ਹਵਾ ਹੁਵਾ ਵੀ ਘੱਟ ਹੀ ਆ, ਇੱਥੇ ਜਾ ਕੇ ਕਦੇ ਮੂੰਹ ਤੇ ਮੂੰਹ ਨਾ ਡਿੱਗ ਪੈਣ, ਮੈਨੂੰ ਐਂ ਡਰ ਲੱਗਦਾ। ਤੇ ਮਾਹੌਲ ਤੁਸੀਂ ਸੱਚੀ ਬਾਬੇ ਚੈੱਕ ਕਰੋ, ਹੈ ਨਾ ਪੰਜਾਬ ਵਾਲਾ ਆਲੇ ਦੁਆਲੇ ਮੱਕੀ ਮੱਕੀ ਹੁਣ ਜਿੱਦਣ ਵੱਢੀ ਗਈ ਉਦੋਂ ਇੱਕਦਮ ਪੂਰੀ ਠੰਡ ਹੋ ਜਾਣੀ ਆ। ਠੰਡ ਤਾਂ ਹੁਣ ਹੋ ਗਈ ਵੀ ਗਈ। ਉਹ ਛੱਲੀਆਂ ਲੱਗੀਆਂ ਤੋੜ ਕੇ ਤਾਂ ਹੀ ਲੈ ਕੇ ਜਾਣੀਆਂ। ਉਹਦੇ ਵਾਂਗੂ ਕਹਿੰਦਾ ਇਹ ਛੱਲੀਆਂ ਪੱਟੀਆਂ ਨੇ, ਉਹ ਦੇਖਿਆ ਉਹਦੀ ਇੰਨੀ ਕੀਤੀ ਜਨਤਾ ਨੇ ਬਾਬੇ ਜੀ ਨੇ ਕਿਹਾ ਛੱਲੀਆਂ ਪੱਟੀਆਂ ਨੇ, ਉਹਨੂੰ ਐ ਨਹੀਂ ਪਤਾ ਵੀ ਤੋੜੀ ਦੀਆਂ। ਲਓ ਵੀ ਮਿੱਤਰੋ ਸਾਰਿਆਂ ਨੂੰ ਸਟ੍ਰੀਕਾਂ ਪਾਉਣ ਦੀ ਹੋ ਗਈ, ਕੋਈ ਕਿੱਧਰ ਨੂੰ ਜਾ ਰਿਹਾ। ਮਨਿੰਦਰ ਦਾ ਮੈਨੂੰ ਐ ਡਰ ਆ ਜਾਂ ਸਾਈਡਾਂ 'ਤੇ ਡਿੱਗੂ ਇਹ ਜਾਂ ਗੱਡੀ ਗੁੱਡੀ ਦਾ। ਉਹ ਇੱਧਰ ਹੋ ਜਾ ਆਪਦੀ ਲਾਈਨ 'ਚ ਉਹ ਤੂੰ। ਤੇ ਉਹ ਆ ਗਿਆ ਮਿੱਤਰੋ ਪਿੰਡ ਸਨੀਗਾ। ਇਹ ਕਿਹਦਾ ਪਿੰਡ ਆ? ਕਹਿੰਦੇ ਹਰਿੰਦਰ ਦਾ ਪਿੰਡ ਹੈ, ਹਰਿੰਦਰ ਦਾ। ਹਰਿੰਦਰ ਚੋਬਰ ਦੇ ਪਿੰਡ ਸਨੀਗੇ ਪਹੁੰਚ ਚੁੱਕੇ ਆ। ਅੱਜ ਦੋ ਤਿੰਨ ਪਿੰਡ ਕੱਢਣੇ ਆ ਇਕੱਠੇ ਹੀ ਆਪਾਂ। ਇੱਧਰ ਦੇਖੋ ਤੁਸੀਂ, ਆ ਬਰਸੀਮ ਹਜੇ ਤੱਕ ਲੱਗਿਆ ਪਿਆ, ਗਰਮੀਆਂ ਚੱਲ ਰਹੀਆਂ ਇਹਨਾਂ ਨੇ ਇਹਨਾਂ ਦੇ। ਆਪਣੇ ਸਿਆਲਾਂ 'ਚ ਹੁੰਦਾ ਨਾ ਇੱਥੇ, ਗਰਮੀਆਂ ਸਿਆਲਾਂ ਵਰਗੀਆਂ ਨੇ, ਆਹ ਹਿਸਾਬ ਲਾ ਲਓ ਤੁਸੀਂ। ਆਵਾਜ਼ ਪਤਾ ਨਹੀਂ ਆਉਂਦੀ ਉਹ ਯਾਰ, ਮੈਂ ਮਾਈਕ ਵੀ ਚੱਕ ਕੇ ਲਿਆਉਣੇ ਭੁੱਲ ਗਿਆ। ਚਲੋ ਕੋਈ ਚੱਕਰ ਨਹੀਂ। ਆਹ ਪਤਾ ਨਹੀਂ ਕੀ ਲਾਇਆ ਹੋਇਆ, ਆਹ ਕੀ ਚੀਜ਼ ਆ ਕਮਲ? ਮੂੰਗੀ ਦਾ ਇੱਥੇ ਕਿਹੜੀ ਲਾਉਂਦੇ ਆ ਇਹ? ਮੂੰਗੀ ਵਾਂਗੀ ਨਹੀਂ ਲਾਉਂਦੇ। ਮੌਸਮ ਘੈਂਟ ਆ ਅੱਜ, ਨਾ ਬਾਬੇ ਠੰਡ ਆ ਨਾ ਗਰਮੀ ਆ, ਓਕੇ ਆ। ਪਰ ਆ ਜਿਹੜੇ ਫਿਲਪੇ ਪਾਈ ਫਿਰਦੇ ਇਹਨਾਂ ਨੂੰ ਦੇਖ ਕੇ ਮੈਨੂੰ ਜ਼ਰੂਰ ਗਰਮੀ ਲੱਗ ਰਹੀ ਆ, ਜਾਂ ਤਾਂ ਇਹ ਕਰਾਉਣਗੇ ਫੋੜੇ।
ਅੱਛਾ ਜੀ। ਉਹ ਛੱਡਿਆਂ ਦਾ ਆਪਣਾ ਪਿੰਡ ਸਕਾਂਦੋਲਾਰਾ ਪਿੱਛੇ। ਇਹ ਸੜਕਾਂ ਚੈੱਕ ਕਰੋ ਯਾਰ, ਨਾਈਸ ਆ ਨਾ, ਭੀੜੀਆਂ ਭੀੜੀਆਂ ਸੜਕਾਂ ਇਟਲੀ ਦੀਆਂ, ਨਾਈਸ ਹੋ ਜਾਂਦਾ। ਹਜੇ ਤਾਂ ਅੱਜ ਮੌਸਮ ਨੀ ਇੰਨਾ ਸਾਫ਼ ਨਹੀਂ, ਉਹ ਅੱਗੇ ਪਹਾੜ ਵੀ ਦਿਖਦੇ ਹੁੰਦੇ ਆ ਉਹ ਸਾਹਮਣੇ। ਹੁਣ ਲੈ ਵੀ ਮਿੱਤਰੋ, ਆ ਗਈ ਨਹਿਰ। ਆਪਣੇ ਪਿੰਡ ਜੌਲਾ ਇੰਡੀਆ 'ਚ ਵੀ ਨਾਲ ਪਿੰਡ ਦੇ ਨਹਿਰ ਆ, ਇੱਥੇ ਸਕਾਂਦੋਲਾਰਾ ਰਹਿੰਦੇ, ਇੱਥੇ ਵੀ ਨਾਲ ਪਿੰਡ ਦੇ ਨਹਿਰ ਆ, ਉਹੀ ਸਿਸਟਮ ਆ ਜਮਾਂ ਹੀ। ਕਰੋ ਚੈੱਕ ਮਾਹੌਲ। ਆ ਜਿਹੜੇ ਘਰ ਦੇ ਵਾਲੇ ਇਹਨਾਂ ਦੇ ਘੋੜੇ ਰੱਖੇ ਆ, ਬੜੇ ਘੈਂਟ ਘੋੜੇ ਆ। ਜੇ ਇੱਥੋਂ ਦੇਖਦੇ ਹੋ ਤੁਹਾਨੂੰ ਦਿਖਾਉਂਦੇ ਆ। ਨਹੀਂ ਦੇਖ ਨਹੀਂ ਰਹੇ, ਦੇਖ ਕੇ ਇੱਥੋਂ ਨਾ ਕੋਈ ਡਿੱਗ ਪਿਓ, ਠੀਕ ਆ? ਪਹਿਲਾਂ ਨਹਿਰ ਦਿਖਾ ਦਈਏ ਮਾੜਾ ਜਿਹਾ, ਪਰੇ ਨੂੰ ਮੋੜ ਲਾ, ਮੂਹਰੋਂ ਗੱਡੀ ਆਉਂਦੀ ਆ ਦੇਖ ਕੇ। ਹੁਣ ਆਪਾਂ ਜਾਣਾ ਤਾਂ ਇੱਧਰ ਨੂੰ ਆ, ਤੁਹਾਨੂੰ ਆਹ ਤਾਂ ਰਾਹ ਵੀ ਦਿਖਾ ਦਈਏ। ਆਹ ਰਾਹ ਅਸੀਂ ਤਾਂ ਨਹੀਂ ਆਏ ਯਾਰ, ਪੈਂਚਰ ਪੂੰਚਰ ਨਾ ਹੋ ਜੇ। ਇੱਕ ਤਾਂ ਸਾਈਕਲ ਅਸੀਂ ਦੋ ਮੰਗ ਕੇ ਲਿਆਂਦੇ। ਆਹ ਨਹਿਰ ਆ ਬਾਬਿਓ, ਦੇਖ ਲਓ, ਨਹਿਰ ਚੈੱਕ ਕਰੋ। ਮਨਿੰਦਰ ਦੀਆਂ ਬੜੀਆਂ ਯਾਦਾਂ ਜੁੜੀਆਂ ਹੋਈਆਂ ਇੱਥੇ। ਇੱਥੇ ਹੀ ਗੇੜਾ ਫੇੜਾ ਵੀ ਦੇਣ ਆਉਂਦੇ ਹੁੰਦੇ ਆ ਤੁਰ ਕੇ, ਇੱਧਰੋਂ ਆਏ ਫੇਰ ਉਹ ਸਾਡੇ ਪਿੰਡ ਨੂੰ ਜਾਂਦਾ ਰਾਹ ਸਕਾਂਦੋਲਾਰਾ ਨੂੰ, ਉਹ ਉੱਥੇ ਪਰ ਇਹਦੀ ਇੱਕ ਰਾਹ ਜਾਂਦਾ ਨਹੀਂ, ਅਸੀਂ ਉਹ ਆਉਣਾ ਜੀ। ਆਹ ਰਾਹ ਤੇ ਸਾਨੂੰ ਇਦਾਂ ਚੱਕਰ ਆ ਵੀ ਪੈਂਚਰ ਪੂੰਚਰ ਨਾ ਹੋ ਜੇ, ਫਿਰ ਕੰਮ ਖਰਾਬ ਹੋ ਜੂ। ਤੇ ਨਹਿਰਾਂ ਬਾਬੇ ਇਟਲੀ 'ਚ ਹੜ੍ਹ ਵੀ ਆਏ ਹੋਇਆ ਉਧਰ ਅਮੀਲੀਆ ਰਮਾਨੀਆ ਵੱਲ, ਕਿਉਂਕਿ ਮੀਂਹ ਮੂੰਹ ਪੈ ਗਿਆ ਅੜਿਆ ਹੁਣ ਉਧਰ ਸਮੁੰਦਰ ਨੇੜੇ ਲੱਗਦਾ ਨਾ, ਤਾਂ ਕਰਕੇ ਆਏ ਹੋਇਆ। ਦੇਖਿਆ ਘਰ ਜੇ ਕਿੰਨੇ ਡੁੱਬ ਗਏ ਮਨਿੰਦਰ? ਓਕੇ ਹੋਇਆ ਪਿਆ ਕੰਮ ਉੱਥੇ ਪੂਰਾ। ਲੈ ਮਿੱਤਰ, ਹੁਣ ਲਾਈਨ 'ਚ ਹੋ ਜਾਓ। ਆਹ ਚੈੱਕ ਕਰੋ ਤੁਸੀਂ ਨਹਿਰ ਦਾ ਵਿਊ। ਮਗਰਮੱਛ, ਮਗਰਮੱਛ ਚਾਚਾ। ਆਹ ਮੋਟਰ ਆ ਬਾਬੇ, ਉਹ ਨਹਿਰ ਵਾਲੀ ਆਪਣੀ ਆ। ਦੇਖੋ ਗੱਡੀ ਕਿੰਨੀ ਮੋਟਰ ਜੀ ਬਣਾਈ ਹੋਈ ਆ। ਆਲਾ ਆਲਾ ਚੈੱਕ ਕਰੋ ਯਾਰ, ਤੁਹਾਨੂੰ ਪੰਜਾਬ ਵਾਲੀ ਫੀਲਿੰਗ ਨਹੀਂ ਆ ਰਹੀ? ਜਿਹੜੇ ਦੇਖ ਰਹੇ ਹੋ ਮਾੜਾ ਜਿਹਾ ਦੱਸਿਓ ਵੀ ਲੱਗਦਾ ਨਾ ਪੰਜਾਬ? ਕਰੋ ਚੈੱਕ ਮਾੜਾ ਜਿਹਾ। ਇਟਲੀ ਪੰਜਾਬ ਹੀ ਆ ਮਿੱਤਰੋ। ਬਾਕੀ ਆ ਸਾਡੇ ਵਾਲਾ ਇਲਾਕਾ ਦਾ ਖਾਸ ਕਰਕੇ, ਕਿਉਂਕਿ ਇੱਥੇ ਲੱਗਦੀਆਂ ਮੱਕੀਆਂ ਮੁੱਕੀਆਂ, ਪੱਧਰ ਇਲਾਕਾ ਇਟਲੀ ਲਗਭਗ ਇਹੀ ਆ। ਬਾਕੀ ਕਿਤੇ ਬੇਰੀਆਂ ਬੂਰੀਆਂ ਇਹੋ ਜਿਹੀਆਂ ਲੱਗਦੀਆਂ ਨੇ, ਅੰਗੂਰ ਅੰਗਾਰ ਇਹੋ ਜਿਹਾ ਕੁਛ। ਆ ਜਾਂਦਾ ਆਟੋ, ਛੋਟਾ ਹਾਥੀ ਲੰਘ ਗਿਆ ਓਏ। ਇੱਥੋਂ ਹੁਣ ਸਨੀਗੇ ਨਹੀਂ ਅਸੀਂ ਮੁੜਦੇ ਗਏ, ਅਸੀਂ ਸਿੱਧਾ ਚਲੇ ਜਾਣਾ ਵੀਲਾਨੋਵਾ। ਉਹ ਵੀ ਪਿੰਡ ਸੋਹਣਾ ਗਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਪਣੇ ਪਿੰਡ ਦਾ ਆਪਾਂ ਬਲੌਗ ਬਣਾਇਆ ਹੋਇਆ, ਉਹ ਤੁਸੀਂ ਦੇਖਿਆ ਹੀ ਹੋਊਗਾ। ਤੇ ਹੁਣ ਅੱਜ ਤੁਹਾਨੂੰ ਦੋ ਪਿੰਡ ਹੋਰ ਦਿਖਾਵਾਂ, ਵੀਲਾਨੋਵਾ ਤੇ ਗਾਬਿਓਨੇਤਾ।
ਇੱਧਰ ਦੀ ਨਹੀਂ ਜਾਣਾ
ਬਾਕੀ ਰਾਹ ਦੇ ਵੀ ਤੁਹਾਨੂੰ ਦਿਖਾਈ ਜਾਣਾ। ਵੀਲਾਨੋਵਾ ਚੱਲਦੇ
ਆਪਾਂ, ਚੱਲਦੇ ਕੱਚੇ ਰਾਹ ਵਿੱਚ।
ਨਾ, ਕੱਚੇ ਰਾਹ ਪੈਂਚਰ ਨਾ ਨਾ ਹੋ ਜਾ ਤੇ ਗਧੀ ਜੀ ਪਤਾ ਨਹੀਂ। ਜੱਸੂ ਗਧੀ ਦੇਤੀ ਤੂੰ। ਹੁਣ ਤੁਸੀਂ ਕਹਿਣਾ ਗੋਹਾ ਗੋਹਾ ਨਹੀਂ ਹੈਗਾ ਬਾਬੇ, ਇਹ ਟਰੈਕਟਰ ਲੰਘੇ ਹੋਏ ਆ। ਇਹ ਸਾ ਐਕਸੀਡੈਂਟ ਹੋ ਗਈ।
ਓਏ ਓਏ, ਹੋ ਗਈ ਐਕਸੀਡੈਂਟ, ਹੋ ਗਿਆ ਸੀ।
ਇਹ ਸਾਫ਼ ਵੀ ਕਰਨਗੇ ਉਹ ਆਪ ਹੀ। ਇਹ ਮਤਲਬ ਜਿਵੇਂ ਅੱਜ ਉਹਨਾਂ ਨੇ ਕਹੋ ਵੀ ਕੀਤਾ ਗਾ, ਉਦੋਂ ਬਾਅਦ ਉਹਨਾਂ ਨੇ ਸੜਕ ਸਾਫ਼ ਕਰਨੀ ਪੈਂਦੀ ਆ। ਇਹ ਅੱਜ ਇਹ ਚੋਂ ਆਹ ਦੇ ਆ ਗੋਹਾ ਸੜਕ ਆ ਨਾ, ਉਹਦੇ ਕਰਕੇ ਟਾਇਰ ਟੂਰ ਲਿਬੜ ਕੇ ਆਉਂਦੇ ਆ। ਆਹ ਸਾਰੀ ਸੜਕ ਤਾਂ ਖਰਾਬ ਹੋਈ ਪਈ ਆ। ਹੋਰ ਰਹਿ ਗਿਆ ਪਿੰਡ ਸਨੀਗਾ। ਚਲੋ ਹੁਣ ਅਗਲੀ ਕਲਿੱਪ 'ਚ ਦਿਖਾਉਂਦੇ ਤੁਹਾਨੂੰ ਨਹਿਰ ਤੇ ਜਾ ਕੇ, ਉਹ ਉੱਥੇ ਜਿੱਥੇ ਡਿੱਗਦਾ ਥੱਲੇ ਨੂੰ ਪਾਣੀ, ਜਿੱਥੇ ਝਰਨੇ ਬਣਦੇ ਆ ਨਹਿਰ ਦੇ। ਲਓ ਵੀ ਮਿੱਤਰੋ, ਆ ਆ ਗਿਆ ਪਿੰਡ ਸਨੀਗਾ। ਆਪਾਂ ਜਾਣਾ ਇੱਧਰ ਨੂੰ ਆ, ਤੁਹਾਨੂੰ ਝਰਨੇ ਦਿਖਾ ਲਿਆਈਏ ਨਹਿਰਾਂ ਦੀ। ਉਹ ਇਹ ਡਿੱਗਦਾ ਹੁੰਦਾ ਪਾਣੀ ਜਿਹਾ, ਕੀ ਅੱਗ ਜੀ ਨਿਕਲਦੀ ਐ ਸਮਾਂ ਦੇ।
ਓਲੀਓ, ਓਲੀਓ ਮਤਲਬ ਨਹਿਰ ਆ ਗਈ। ਆਪਣੇ ਪਿੰਡ ਦਾ ਨਾਮ ਵੀ ਸਕੰਦੋਲਾਰਾ ਰੀਪਾ ਓਲੀਓ ਆ, ਓਲੀਓ। ਰੋਕੀ ਕੋਮਲ, ਆ ਸਾਈਕਲ ਫੜੀ ਮਾੜਾ ਜਿਹਾ ਹੱਥ ਨਾਲ, ਦਿਖਾ ਦਾਂ ਮੈਂ ਉੱਤਰ ਕੇ ਤੁਹਾਨੂੰ। ਸਾਰਾ ਐਡਵੈਂਚਰ ਵੀ ਕਰਾਇਆ ਜਾਊਗਾ ਬਾਬੇ। ਬਾ ਫੋਨ ਨਾ ਵਿੱਚ ਡਿੱਗ ਪਏ, ਨਹੀਂ ਸੋਲਾਂ ਪ੍ਰੋ ਮੈਕਸ ਅੱਜ ਹੀ ਆਇਆ, ਲੈਣਾ ਪੈਣਾ। ਦੇਖੋ ਹੁੰਦੀ ਆ ਨਾ ਲਾ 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 ਲਾ। ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਸੀ, ਜਿਵੇਂ ਆਪਣੇ ਵੀ ਨਹਿਰਾਂ ਨਾਲ ਵੰਡੇ ਹੁੰਦੇ ਆ ਨਾ ਕਈ ਜ਼ਿਲ੍ਹੇ, ਇੱਥੇ ਵੀ ਆ ਤੇ ਆ ਨਹਿਰ ਲੰਘਦੀ ਆ। ਆ ਸਨੀਗਾ ਪਿੰਡ ਹੈਗਾ ਬਰੇਸ਼ੀਆ 'ਚ, ਤੇ ਜਿਹੜਾ ਸਾਡਾ ਪਿੰਡ ਆ ਉਹ ਪਹਿਲਾ ਪਿੰਡ ਆ ਸਕੰਦੋਲਾਰਾ ਕਰਮੋਨੇ ਦਾ। ਆ ਦੇ ਇੱਥੇ ਬਰੇਸ਼ੀਆ ਪ੍ਰੋਵਿੰਚਾ ਖਤਮ ਹੋ ਗਿਆ, ਇੱਥੋਂ ਕਰਮੋਨਾ ਸਟਾਰਟ ਹੋ ਗਿਆ। ਦੇਖੋ ਇੱਥੇ ਵੀ ਆ ਨਹਿਰਾਂ ਨਾਲ ਵੰਡੇ ਹੋਏ ਆ ਊਂ ਲਗਭਗ, ਜਿੱਥੇ ਨਹਿਰ ਨੂਰ ਨਹੀਂ ਹੁੰਦੀ ਉੱਥੇ ਊਂ ਵੰਡ ਦਿੰਦੇ ਆ, ਜਿੱਥੇ ਨਹਿਰਾਂ ਦੇ ਹਿਸਾਬ ਨਾਲ ਹੁੰਦਾ ਨਹੀਂ ਜ਼ਿਆਦਾ ਤਾਂ। ਜਿਵੇਂ ਆਪਣੇ ਇੰਡੀਆ ਵੀ ਸਾਡਾ ਪਿੰਡ ਜੌਲਾਂ ਲੁਧਿਆਣੇ ਦਾ ਲਾਸਟ ਪਿੰਡ ਆ, ਤੇ ਉਦੋਂ ਬਾਅਦ ਬਰਨਾਲਾ ਸਟਾਰਟ ਹੋ ਜਾਂਦਾ ਹੈਗਾ। ਉਹੀ ਸਿਸਟਮ ਇੱਥੇ ਆ, ਦੇਖ ਕਰੋ ਚੈੱਕ। ਆ ਜਾਓ ਮਿੱਤਰੋ, ਚੱਲੀਏ ਹੁਣ ਬੀਨਾ ਨੋਵਾ ਚੱਲਦੇ ਆਂ। ਆਹ ਦੇ ਇੱਧਰ ਬੀਨਾ ਨੋਵਾ ਇੱਕ ਕਿਲੋਮੀਟਰ, ਸਕੰਦੋਲਾਰਾ ਅੱਧਾ ਕਿਲੋਮੀਟਰ। ਆ ਜਾਓ ਆ ਜਾਓ, ਪਿੱਛੇ ਰਹਿ ਗਏ ਯਾਰ ਰਾਈਡਰ ਸਾਈਕਲਾਂ ਵਾਲੇ ਸਾਡੇ। ਕਰੋ ਚੈੱਕ ਖਤਾਨਾ ਮਿੱਤਰੋ। ਬਾਕੀ ਅਸੀਂ ਤਾਂ ਸਾਈਕਲ ਹੁਣ ਮੈਂ ਕਾਫੀ ਟਾਈਮ ਬਾਅਦ ਚੱਕਿਆ। ਪਹਿਲਾਂ ਜਦੋਂ ਲਾਇਸੈਂਸ ਕਰਨ ਜਾਂਦਾ ਹੁੰਦਾ ਸੀ ਬਿਸਕਵਾਤ ਤੋਂ ਹੈਗਾ ਜੀ ਉਹ ਸੱਤ ਅੱਠ ਕਿਲੋਮੀਟਰ ਸਾਡੇ ਪਿੰਡ ਤੋਂ, ਉਦੋਂ ਜਾਂਦਾ ਹੁੰਦਾ ਸੀ ਸਾਈਕਲ ਤੇ। ਹੁਣ ਤਾਂ ਅਵਤਾਰ ਹੋਣੀ ਰਹਿ ਗਏ ਸਾਈਕਲ ਵਾਲੇ। ਅਵਤਾਰ ਨੇ ਬਸ ਮਾਰ ਦੇਣੀ ਆ ਬਾਬੇ ਉਹ ਬਾਜੀ ਕਰੂ। ਇਹ ਵੀ ਪਤੈਂਤੇ, ਇਹਨੂੰ ਵੀ ਕਿਹਾ ਵੀ ਪਤੈਂਤੇ ਬਿਨਾਂ ਜ਼ਿੰਦਗੀ ਹੈ ਨਹੀਂ ਮਿੱਤਰੋ। ਸਾਈਕਲ ਚੱਲ ਆਪਣਾ ਕਈ ਵਾਰ ਬੰਦਾ ਮਜਬੂਰੀ ਨੂੰ ਚੱਕਦਾ, ਕਈਆਂ ਨੂੰ ਸ਼ੌਂਕ ਹੁੰਦਾ ਸਾਈਕਲਾਂ ਤੇ ਜਾਣ ਦਾ, ਜਿਵੇਂ ਅੱਜ ਅਸੀਂ ਸ਼ੌਂਕ ਦੇ ਬਾਝੋਂ ਆ ਗਏ, ਨਹੀਂ ਤਾਂ ਮਜਬੂਰੀ ਨੂੰ ਜ਼ਿਆਦਾ ਚੱਕਣਾ ਪੈਂਦਾ। ਜੇ ਤੁਸੀਂ ਇਟਲੀ ਚ ਆਉਣਾ ਤਾਂ ਸਾਈਕਲ ਨਾਲ ਯਾਰੀ ਬਹੁਤ ਜ਼ਰੂਰੀ, ਜਿਹਨੂੰ ਕਹਿੰਦੇ ਆ ਵਿੱਚ ਕਲੀਤਾ, ਵਿੱਚ ਕਲੀਤਾ ਮਿੱਤਰੋ, ਇਹ ਵਿੱਚ ਕਲੀਤਾ, ਇਹਦੇ ਨਾਲ ਯਾਰੀ ਤੁਹਾਨੂੰ ਪਾਉਣੀ ਪੈਣੀ ਆ। ਪਿੱਛੇ ਟੰਗੀ ਹੁੰਦੀ ਆ ਕਿੱਟ। ਦੱਸ ਮਾੜਾ ਜਿਹਾ ਆਪਦਾ ਆ ਕਰੋ, ਨੇਚਰ ਚੈੱਕ ਕਰੋ ਤੁਸੀਂ ਮਾੜਾ ਜਿਹਾ, ਕੀ ਬਾਤ ਹੈ। ਦਰਖਤ ਦੇਖੋ, ਸਿਰਾ ਗੱਲਬਾਤ। ਉਹ ਮਨਿੰਦਰ ਆ ਵੀ ਘੈਂਟ ਆ ਜਗ੍ਹਾ ਬਾਬੇ, ਅਸੀਂ ਐ ਜਗ੍ਹਾ ਲੱਭਦੇ ਹੁੰਦੇ, ਇੱਥੇ ਆਈਏ ਕਿਸੇ ਦਿਨ ਫੋਟੋ ਸ਼ੂਟ ਥੱਲੇ ਉਤਰ ਕੇ। ਬਸ ਮੱਕੀਆਂ ਵੱਢੀਆਂ ਜਾਣੀਆਂ, ਦੇਖੋ ਤੁਸੀਂ ਮੱਕੀਆਂ ਦਾ ਸਿਰਾ ਹੋਇਆ ਪਿਆ। ਹੁਣ ਚੱਲ ਕੇ ਤੁਹਾਨੂੰ ਬੀਨਾ ਨੋਵਾ ਦਿਖਾਵਾਂਗੇ। ਨਾਲ ਨਾਲ ਨਹਿਰ ਜਾ ਰਹੀ ਹੈ, ਅੱਗੇ ਜਾ ਕੇ ਆਪਾਂ ਨੂੰ ਦੁਬਾਰੇ ਮਿਲੂਗੀ, ਦੇਖਿਓ ਤੁਸੀਂ। ਆਹ ਦੇਖੋ ਇਹ ਸਟੰਟ ਕਰਦਾ, ਇਹ ਜੇ ਡਿੱਗਿਆ ਨਾ, ਇੱਧਰ ਦੇਖੋ ਜਾਣਾ ਇਹਨੇ ਕਿੱਧਰ ਆ, ਇੱਧਰ ਵੀ ਨੀਵਾਂ ਖੇਤ। ਉਹ ਆ ਗਿਆ ਪਿੰਡ ਬੀਨਾ ਨੋਵਾ। ਲੋ ਵੀ ਮਿੱਤਰੋ, ਐਂਟਰ ਕਰ ਗਏ ਪਿੰਡ ਬੀਨਾ ਨੋਵਾ। ਇਹ ਵੀ ਪਿੰਡ ਸੋਹਣਾ ਹੈਗਾ, ਪਰ ਇੱਥੇ ਆਪਣੇ ਇੰਡੀਅਨ ਮੈਨੂੰ ਲੱਗਦਾ ਇੱਕ ਦੋ ਘਰ ਹੀ ਨੇ, ਬਹੁਤ ਘੱਟ ਇੰਡੀਅਨ ਰਹਿੰਦੇ ਆ। ਪਿੰਡ ਹੈ ਵੀ ਛੋਟਾ ਹੀ ਆ ਪਿੰਡ, ਮਤਲਬ ਸਕੰਦੋਲਾਰੇ ਜਿੱਡਾ ਹੀ ਆ ਓਡਾ ਕੀ ਆ। ਘਰ ਮੈਨੂੰ ਕਿੰਨਾ ਟਾਈਮ ਹੋ ਗਿਆ ਬਣਦੇ ਨੂੰ ਦੇਖਦੇ ਨੂੰ, ਹੁਣ ਬਣਿਆ ਗਿਆ ਇਹ, ਦੋ ਤਿੰਨ ਸਾਲ ਲਾਤੇ ਇਹਨਾਂ ਨੇ, ਪਤਾ ਨਹੀਂ ਪੈਸੇ ਮੁੱਕ ਗਏ, ਪਤਾ ਨਹੀਂ ਕੀ ਚੱਕਰ ਸੀ, ਪਰ ਬਣਾਇਆ ਦੇਖੋ ਹੁਣ ਐਂਡ ਲਾਤਾ ਸਿਰਾ। ਇੱਕ ਜਗ੍ਹਾ ਬਹੁਤ ਘੈਂਟ ਆ। ਇੱਧਰ ਇੱਧਰ ਹੁਣ ਜਾ ਨਹੀਂ ਸਕਦੇ ਕੌਣ ਨੂੰ, ਆਪਾਂ ਮੁੜਨਾ ਇੱਧਰ ਨਾਲ ਨਾਲ ਚੱਲੀਆਂ ਉਹ ਪਰੇ ਜਿਹਨੂੰ। ਜੇ ਗੱਡੀ ਹੁੰਦੀ ਬਾਬੇ ਇੱਥੇ ਜਾ ਨਹੀਂ ਸਕਦੇ ਆਪਾਂ ਇੱਧਰ ਨੂੰ, ਇੱਧਰੋਂ ਗੱਡੀਆਂ ਆ ਸਕਦੇ।
ਉਹ ਬੁੜੀ ਗਾਹ ਪਾਈ ਜਾਂਦੀ ਆ, ਉਹ ਕਹਿੰਦੀ ਇੱਧਰ ਦੀ ਜਾ ਨਹੀਂ ਸਕਦੇ। ਇੱਥੇ ਰੋਕੀ ਮਨਿੰਦਰ। ਬੁੜੀ ਉੱਚੀ ਉੱਚੀ ਬੋਲਣ ਲੱਗ ਗਈ ਵੀ ਇੱਧਰ ਦੀ ਜਾ ਨਹੀਂ ਸਕਦੇ। ਹੁਣ ਅਸੀਂ ਦੱਸ ਕੀ ਕਰੀਏ ਮਨਿੰਦਰ? ਉਹੀ ਉਹਨੂੰ ਕਹਿ ਦੇਣਾ ਕਿ ਸਾਡਾ ਤਾਂ ਪਤਾ ਨਹੀਂ ਕੀਤਾ, ਸਾਨੂੰ ਕੀ ਪਤਾ ਵੀ ਕਿੱਧਰ ਦੀ ਜਾ ਸਕਦੇ ਆ। ਉੱਥੇ ਚੱਲ ਉਹ ਜਿੱਧਰ ਦੀ ਕੋਮਲ ਗਿਆ। ਮਿੱਤਰੋ, ਜੱਸੀ ਨੂੰ ਵੀ ਫੋਨ ਲਾਇਆ ਹੋਇਆ, ਕਹਿੰਦੇ ਜੱਸੀ ਦੀ ਵੀਡੀਓ ਕਾਲ ਆਈ ਆ। ਜੱਸੀ, ਜੱਸੀ ਵਧਾਈਆਂ ਵੀਰੇ ਸੋਲਾਂ ਪ੍ਰੋ ਮੈਕਸ ਦੀਆਂ ਤੈਨੂੰ।
ਡਿੱਗ ਪਈ, ਡਿੱਗ ਪਈ, ਡਿੱਗ ਪਈ।
ਹਜੇ ਕੱਲ ਰਿਲੀਜ਼ ਹੋਇਆ ਮਿੱਤਰੋ, ਜੱਸੀ ਲੈ ਵੀ ਆਇਆ, ਇੱਥੋਂ ਪਤਾ ਲੱਗਦਾ ਰਿਚ ਕਿਡਸ ਨੇ ਬਰੋਨੇ ਵਾਲੇ। ਤੇ ਆਹ ਕਰੋ ਚੈੱਕ ਪਿੰਡ ਦੀ ਵਾਈਬ। ਹੁਣ ਚੱਲਦੇ ਆ, ਗਲੀ ਦੇਖਿਓ ਤੁਸੀਂ ਪਹਿਲਾਂ ਦਾ ਕੇਸ ਆ ਗਿਆ ਪਿੰਡ ਦਾ, ਉਹੀ ਪੁਰਾਣਾ ਕਲਚਰ ਕਰੋ ਚੈੱਕ। ਆ ਆ ਜਾ, ਗਲੀ ਜਾਂਦੀ ਆ ਉਧਰ ਨੂੰ। ਆਹ ਕਰਿਓ ਚੈੱਕ ਮਿੱਤਰੋ, ਆਪਣੇ ਪਿੰਡ ਵਾਲਿਆਂ ਨਾਲ ਦੀਆਂ ਨਾ। ਯਾਰ ਤੁਹਾਨੂੰ ਦੱਸਿਆ ਇਟਲੀ ਦੂਜਾ ਪੰਜਾਬ ਹੈ। ਇਟਲੀ ਤੁਸੀਂ ਉਹ ਸੋਚ ਕੇ ਨਾ ਉਹ ਵੀ ਬਿਲਡਿੰਗਾਂ ਉਹ ਚੀਜ਼ਾਂ, ਇੱਥੇ ਵੀ ਤੁਹਾਨੂੰ ਰੰਗ ਲਿਆ ਲੂਏ ਮਿਲਣਾ। ਉਹ ਦੇਖ ਕੇ ਇੱਥੋਂ ਟਾਇਰ ਟੂਰ ਨਾ ਪੈਂਚਰ ਕਰ ਦਿਓ। ਲੈ ਵੀ ਮਿੱਤਰੋ, ਕੀ ਬਾਤ ਹੈ। ਆਹ ਪਤਾ ਨਹੀਂ ਯਾਰ ਪਾਣੀ ਕਿਉਂ ਰੱਖ ਦਿੰਦੇ ਆ, ਆਪਣੇ ਇੰਡੀਆ 'ਚ ਬਹੁਤ ਰੱਖਦੇ ਲੋਕ। ਇੱਧਰਲੀ ਸਾਈਡ ਪਾਰਕ ਜਿਹਾ, ਇੱਥੇ ਖੜ ਕੇ ਥੰਬਨੇਲ ਖਿੱਚਣਾ ਹੋਵੇ, ਰੁਕ ਜਿਓ। ਲੈ ਵੀ ਮਿੱਤਰੋ, ਆਹ ਸਾਹਮਣੇ ਨਹਿਰ ਫੇਰ ਆ ਗਈ। ਨਹਿਰ ਹੀ ਤੁਹਾਨੂੰ ਉੱਥੇ ਦਿਖਾਈ ਸੀ, ਨਾਲ ਹੀ ਚੱਲ ਰਹੀ ਆ ਨਹਿਰ ਵੀ ਆਪਣੇ। ਦੇਖ ਕੇ ਡਿੱਗ ਨਾ ਪਿਓ ਇੱਧਰ। ਕਰੋ ਬਾਈ ਚੈੱਕ। ਆਹ ਪਿੰਡ ਸੋਹਣਾ ਨਾ, ਇੱਥੇ ਜੇ ਹੋਵੇ ਬੰਦਾ ਆਰਾਮ ਨਾਲ ਆ ਕੇ ਨਹਿਰ ਨੂਰ ਤੇ ਬਹਿ ਜੇ। ਇੱਧਰ ਗੇਜ਼ ਆ ਗਿਆ ਬੈਕ ਸਾਈਡ, ਉਧਰੋਂ ਆ ਰਹੀ ਹੈ ਨਹਿਰ। ਹੁਣ ਅਸੀਂ ਇਦੋਂ ਬਾਅਦ ਜਾਣਾ ਗਾਬੇ ਹੋਣੇ ਤੈਨੂੰ ਇੱਥੋਂ ਸਿੱਧਾ। ਆ ਜਾ ਮਨਿੰਦਰ, ਆ ਜਾ। ਵੀ ਮਿੱਤਰੋ, ਇਹੋ ਜਿਹਾ ਕੋਈ ਵੀ ਝੱਲਣਾ ਪੈਂਦਾ। ਦੇਖੋ ਹੁਣ ਚੈਨ ਉਤਰ ਗਈ ਸਾਈਕਲ ਦੀ। ਤਾਂ ਕਹਿੰਦੇ ਆ ਸਾਈਕਲਿੰਗ ਕਰਨੀ ਆ ਤਾਂ ਤੁਹਾਨੂੰ ਸਾਈਕਲਾਂ ਬਾਰੇ ਪਤਾ ਹੋਣਾ ਚਾਹੀਦਾ, ਫਿਰ ਚੈਨਾਂ ਚੜ੍ਹਦੀਆਂ। ਹੁਣ ਇਹ ਮੁੰਡਾ ਚਲਾਉਂਦਾ ਰਹਿੰਦਾ ਹੈਗਾ, ਇਹਨੂੰ ਪਤਾ ਸਾਈਕਲਾਂ ਬਾਰੇ, ਇਹਨੇ ਚੜ੍ਹ ਲਈ। ਮਨਿੰਦਰ ਵਰਗਾ ਹੁੰਦਾ ਇਹਨੇ ਤਾਂ ਖੜ ਜਾਣਾ ਸੀ, ਰੋਣ ਲੱਗ ਜਾਣਾ ਸੀ ਮਨਿੰਦਰ ਨੇ ਰੋਣ। ਪੈਂਤੀ ਵਾਰ ਪਾਣੀ ਪੀ ਲਿਆ, ਹਜੇ ਆਏ ਕਿਲੋਮੀਟਰ ਆਏ ਆ ਹਜੇ, ਮੈਨੂੰ ਹੀ ਪਲਾਈ ਯਾਰ। ਲੈ ਵੀ ਮਿੱਤਰੋ, ਹੁਣ ਬੀਨਾ ਨੋਵਾ ਪਿੰਡ ਤੁਹਾਨੂੰ ਦਿਖਾਤਾ, ਇਹ ਤੋਂ ਬਾਅਦ ਅੱਗੇ ਨੂੰ ਤੁਰਨ ਲੱਗੇ ਆ ਅਸੀਂ। ਆਹ ਚਰਚ ਆ ਇੱਥੇ ਦੀ, ਕਰੋ ਚੈੱਕ। ਮਨਿੰਦਰ ਮਾੜਾ ਜਿਹਾ ਫੜੀ ਮੇਰੇ ਕੰਨੀ ਵੀ, ਮੈਨੂੰ ਵੀ ਪਾਣੀ ਪੀਂਦੇ ਨੂੰ ਦਿਖਾ ਦੇ, ਪਾਣੀ ਪੀਂਦੇ ਨੂੰ।
ਐ ਟੇਡਾ ਟੇਡਾ
ਟੇਢਾ ਐ। ਇੱਕ ਤਾਂ ਯਾਰ ਯੂਟਿਊਬਰ ਬਣਾਉਣੇ ਪੈਣੇ ਆ ਮਿੱਤਰੋ ਬੰਦੇ। ਆਹ ਦੇਖੋ, ਆਹ ਉਹ ਨਾਲਾ ਜਿਹਾ ਵਾਲਾ ਸਿਸਟਮ ਵੀ ਸੂਏ ਵਾਲਾ, ਜਿਵੇਂ ਆਪਣੇ ਸੂਏ ਹੁੰਦੇ ਆ, ਇੱਥੋਂ ਖੋਲ ਕੇ ਇੱਧਰ ਨੂੰ ਚੱਲ ਪੈਂਦਾ ਹੋਰ ਕੰਮ। ਲੈ ਮਿੱਤਰੋ, ਰਾਈਡਿੰਗ ਕਰ ਦਈਏ ਸਟਾਰਟ।
ਵਿਊ ਬੜਾ ਘੈਂਟ ਹੁੰਦਾ।
ਆ ਜਾਓ। ਆਹ ਦਿਖਾ ਦੀਆਂ ਘਰ ਬਾਬੇ ਨਵਾਂ ਪੈ ਰਿਹਾ, ਦੇਖੋ ਇੱਧਰ ਐ ਪੈਂਦੇ ਆ ਘਰ। ਆ ਇੱਟਾਂ ਜਿਹੀਆਂ ਲਿਆਉਂਦੇ ਆ, ਉਹੀ ਲਾ ਦਿੰਦੇ ਹੁਣ ਤਾਂ ਲੈਂਟਰ ਲੂੰਟਰ ਪਾਉਣ ਲੱਗ ਗਏ, ਪਹਿਲਾਂ ਤਾਂ ਇੱਥੇ ਵੀ ਉਹੀ ਲੱਕੜ ਵਾਲਾ ਕੰਮ ਹੀ ਹੁੰਦਾ ਸੀ।
ਆ
ਅੱਜ ਕੱਲ੍ਹ ਲੈਂਟਰ ਤੇ ਅੱਜ ਕੱਲ੍ਹ ਉਹ ਵੀ ਛੱਤਾਂ ਵੀ ਇਹ ਬਹੁਤ ਸਿੱਧੀਆਂ ਰੱਖਣ ਲੱਗ ਗਏ, ਕਿਉਂਕਿ ਹੁਣ ਬਰਫ਼ ਬੁਰਫ ਘੱਟ ਹੀ ਪੈਂਦੀ ਆ। ਤੁਹਾਨੂੰ ਪਤਾ ਸਾਰੇ ਕਿਤੇ ਬਰਫ਼ ਘੱਟ ਪੈਣ ਲੱਗ ਗਈ। ਸ਼ਾਂਤੀ ਦੇਖੋ ਪਿੰਡ 'ਚ ਅਸੀਂ ਉਗਾ ਪਾਇਆ ਹੋਇਆ, ਕਿਉਂਕਿ ਇੰਡੀਅਨ ਹੈ ਨਹੀਂ ਇੱਥੇ ਕੋਈ। ਦੇਖੋ ਗੱਡੀਆਂ ਖੜੀਆਂ ਤੇ ਮੁੰਡੇ ਨੇ ਮਿਊਜ਼ਿਕ ਲਾ ਲਿਆ, ਗਾਣਾ ਲਾ ਲਿਆ, ਕਹਿੰਦੇ ਚੀਮਾ ਬਾਈ ਵਾਲਾ ਚੀਮਾ ਬਾਈ ਉਹਨੀ ਚਲਾ ਦੇ ਮੁੰਡੇ ਨੇ।
ਚੀਮਾ ਬਾਈ, ਚੀਮਾ ਬਾਈ।
ਆ ਜਾਓ ਹੁਣ ਤੁਹਾਨੂੰ ਅੱਗੇ ਆ ਦਿਖਾਉਂਦਾ। ਆਹ ਪਿੰਡ ਲਗਭਗ ਹੀ ਲੰਘ ਹੀ ਗਏ, ਨਿੱਕੇ ਨਿੱਕੇ ਪਿੰਡ ਨੇ ਯੂਰਪ ਦੇ। ਲੋ ਜੀ ਮਿੱਤਰੋ, ਆ ਗਿਆ ਵਿਲਾਨੋਵਾ ਦਾ ਫੁੱਟਬਾਲ ਦਾ ਗਰਾਊਂਡ। ਅੱਜ ਕੱਲ੍ਹ ਨਾ ਇੱਥੇ ਯਾਰ ਪਿੰਡਾਂ 'ਚ ਹਰੇਕ 'ਚ ਹੈਗੇ ਆ ਗਰਾਊਂਡ, ਪਰ ਖੇਡਣ ਨੂੰ ਜਵਾਕ ਹੈ ਨਹੀਂ ਇੱਥੇ। ਅੱਜ ਕੱਲ੍ਹ ਜਵਾਕ ਘੱਟ ਹੀ ਰਹਿੰਦੇ ਆ ਪਿੰਡਾਂ ਮੁੰਡਾਂ 'ਚ, ਸ਼ਹਿਰਾਂ 'ਚ ਨੂੰ ਜਾਈ ਜਾਂਦੇ ਆ। ਅੱਧੇ ਤਾਂ ਇਟਲੀ ਛੱਡੀ ਜਾਂਦੇ ਆ, ਸਵਿਸ ਵਗੈਰਾ ਮੂਵ ਹੋਈ ਜਾਂਦੇ ਆ, ਨਾਰਵੇ ਵਗੈਰਾ ਉਧਰ ਨੂੰ। ਤੇ ਆਹ ਸਿਵੇ ਆ ਗਏ ਇੱਥੇ ਦੇ। ਇੱਧਰ ਇਹਨਾਂ ਨੇ ਮੱਕੀ ਵੱਢਤੀ ਮਿੱਤਰੋ, ਇਹ ਮਾਰ ਗਏ ਮੱਲ। ਦੇਖੋ ਕਰਾਂ ਟਾਂਡੇ ਜੇ ਖੜੇ ਰਹਿ ਗਏ। ਮੱਕੀ ਦਾ ਇੰਜਨ ਕਰ ਚੁੱਕੇ ਨੇ ਇਹ। ਤੇ ਆਹ ਆ ਗਏ ਸਿਵੇ ਕਿਰਾ, ਇੱਥੇ ਵੀ ਫੋਟੋਆਂ ਖਿੱਚ ਕੇ ਗਈ। ਮਨਿੰਦਰ, ਰਾਤ ਨੂੰ ਬਾਰਾਂ ਵਜੇ ਇੱਥੇ ਆਉਣਾ ਤੂੰ। ਸ਼ਾਮ ਹੋ ਗਈ ਲਗਭਗ, ਕਿੰਨੇ ਵਜੇ ਕਿੰਨੇ ਵੱਜ ਗਏ? ਅਦੇ ਬਰਸੀਮ ਵੱਢਿਆ ਪਿਆ ਇਹਨਾਂ ਦਾ। ਛੇ ਵੱਜ ਚੁੱਕੇ ਨੇ, ਹੁਣ ਸੱਤ ਵਜੇ ਹਨੇਰਾ ਹੋਣ ਲੱਗ ਗਿਆ। ਬਾਕੀ ਸਿਆਲਾਂ 'ਚ ਤਾਂ ਦੇਖਿਓ ਤੁਸੀਂ ਪੰਜ ਸਾਢੇ ਪੰਜ ਹੀ ਹੋ ਜਾਂਦਾ, ਜਿੱਦਣ ਘੰਟਾ ਬਦਲ ਗਿਆ। ਯੂਰਪ 'ਚ ਘੰਟਾ ਬਦਲਦਾ ਨਾ ਇੱਕ, ਹੁਣ ਘੰਟਾ ਘੱਟ ਜਾਣਾ ਇੱਕ, ਮਤਲਬ ਪਿੱਛੇ ਨੂੰ ਹੋ ਜਾਣਾ। ਤੇ ਗਰਮੀਆਂ 'ਚ ਉਹੀ ਸੂਰਜ ਛਿਪਦਾ ਦਸ ਸਾਢੇ ਦਸ ਇਦਾਂ। ਮਿੱਤਰੋ, ਆ ਗਿਆ ਸਤਾਲਾ, ਸਤਾਲਿਆਂ ਦਾ ਇਲਾਕਾ ਕਹਿੰਦੇ ਨਿਰਾ। ਆਹ ਦੇਖੋ, ਆ ਵੀ ਸਾਈਕਲ ਵਾਲਾ ਰਾਹ ਗਾ। ਸਤਾਲੇ ਹੀ ਸਤਾਲੇ ਆ ਕਰਮੋਨੇ ਚ ਮਿੱਤਰੋ। ਕਿਹੜੀ ਤੇ? ਓਏ ਪੈਂਚਰ ਨਾ ਹੋ ਜਾਣ, ਦੂਜਾ ਇਹ ਕੱਚਾ ਯਾਰ ਹੈਗਾ। ਵੀਹ ਥਾਵੇਂ ਦਾ ਖੜ ਗਏ। ਫਿਰ ਤੁਸੀਂ ਆਹ ਰਾਹ ਆਏ ਹੋਵੋਗੇ ਉਦਣ, ਇਹਦਾ ਫਿਰ ਉਧਰ ਜਾ ਕੇ ਚੜੂਗਾ, ਆਪਾਂ ਹੁਣ ਇੱਧਰ ਦੀਆਂ। ਆਹੋ, ਇਹ ਰਾਹ ਆਉਂਦਾ ਉਧਰੋਂ ਐ ਪਰਿਓਂ ਬਾਹਰੋਂ।
ਵਧੀਆ ਉਧਰ ਗਾਹਾਂ ਜਾ ਕੇ ਦੇਖੀ ਤੂੰ, ਪਿੰਡਾਂ ਵਾਲਾ ਮਾਹੌਲ ਹੀ ਆ।
ਚਾ ਕੋਈ ਨਹੀਂ, ਆ ਜਾਓ ਅੱਗੇ ਚੱਲਦੇ ਹੁਣ, ਗਾਬੇ ਨੇ ਤਾਂ ਦਿਖਾਉਨੇ ਆ।
ਜਿੱਥੇ ਉਹ ਦਰਖਤ ਸੀਗੇ ਇਦੋਂ ਬਾਅਦ ਆਪਾਂ ਤੈਨੂੰ ਦੇਖ ਲਿਓ ਉੱਥੇ।
ਆ ਹੈ ਨਹੀਂ ਸੀ ਦੱਸੇ ਪਲ ਜਿਹਾ ਹੁੰਦਾ।
ਉੱਥੇ ਪੁਲ ਆਉਂਦਾ ਇੱਕ ਲੋਹੇ ਦਾ, ਐਂ ਵਾਲਾ ਐਂ ਵਾਲਾ ਐਂ ਸਾਈਕਲ ਟੱਪਦਾ।
ਜਾਣਾ ਤਾਂ ਦੇਖ ਲਓ ਪਰ
ਰਹਿਣ ਦੋ, ਸਾਈਕਲ ਵੀ ਤੁਸੀਂ ਮੰਗ ਕੇ ਲਿਆਂਦੇ ਆ, ਮੁੜ ਕੇ ਪੈਂਚਰ ਲਾ ਕੇ ਦਿੰਦੇ ਫਿਰੋਂਗੇ।
ਫੇਰ ਕਿਸੇ ਦਿਨ ਆਹ ਨਹਿਰ ਲੰਘਦੀ ਇੱਥੋਂ ਦੀ, ਉਹਦੇ ਗੰਢੇ ਲੱਗੇ।
ਆ ਜਾ ਕੋਈ ਨਹੀਂ ਬਸ। ਗੰਡੇ ਗੰਡੇ ਦੇਖ ਲਓ ਆਪੇ ਉਹਦੇ ਲਾਏ ਹੋਏ ਨਾ ਨਾ। ਤੇ ਹੁਣ ਗਾਬੇ ਨੇ ਤਾਂ ਪਹੁੰਚ ਗਏ ਆ। ਇਸ ਤੋਂ ਬਾਅਦ ਆਪਣਾ ਪਿੰਡ ਆਪਾਂ ਸਕਾਂਦੋਲਾਰਾ ਨੂੰ ਖਿੱਚ ਦੇਣੀਆਂ ਗੱਡੀਆਂ। ਗਾਬੇ ਨੇ ਤਾਂ ਬਾਬੇ ਮੇਰੀ ਫੈਕਟਰੀ ਆ, ਮੈਂ ਤੇ ਅਵਤਾਰ ਗਾਬੇ ਨੇ ਤਾਂ ਕੰਮ ਕਰਦੇ ਆ। ਅਵਤਾਰ ਤਾਂ ਰੋਜ਼ ਆਉਂਦਾ ਗਾਬੇ ਨੇ ਤਾਂ ਇੱਥੇ ਸਾਈਕਲ ਤੇ ਆਉਂਦਾ ਹੈ। ਉਹ ਪਤਾ ਲੱਗਦਾ ਬਾਬੇ ਪਿੰਡਾਂ ਵਾਲਿਆਂ ਦਾ ਵਾਪਸ ਮੁੜ ਕੇ ਆਏ ਆ, ਕਹਿੰਦੇ ਆ ਕੋਈ ਫਲ ਲੱਗਿਆ ਹੋਇਆ। ਮਨਿੰਦਰ ਤਾਂ ਅਮਰੂਦ ਹੀ ਦੱਸਦਾ ਸੀ। ਓਏ ਸੇਬ ਨੇ, ਓਏ
ਪਤਾ ਨੀ ਕਿਹੜੀ ਆਈਟਮ ਆ,
ਸੇਬ ਆ, ਸੇਬ ਹੀ ਆ।
ਸੇਬ ਲੱਗਦਾ, ਪਰ ਉਹ ਸੁੰਡ ਪਏ ਆ ਨਾ। ਹਾਂ, ਗਲੀਆਂ ਜਿਹੜੇ ਹਿਸਾਬ ਨਾਲ ਨਿਕਲੀਆਂ ਪਈਆਂ
ਇੱਕ ਲਿਆਓ ਤਾਂ ਸੀ ਤੋੜ ਕੇ ਵਧੀਆ ਆ।
ਲੱਗਦੇ ਸੇਬ ਹੀ ਨੇ, ਜਾਂ ਨਾਸਪਾਤੀ ਹੀ ਲੱਗਦੀ ਆ ਮੈਨੂੰ।
ਦੇਖ ਲਈ ਕੀ ਤੇ
ਇੱਕ ਲਿਆ ਤੋੜ ਕੇ ਇੱਥੇ ਸੜਕ ਤੇ ਤੋੜ ਕੇ ਦੇਖ ਲਈ, ਪਤਾ ਲੱਗ ਜਾਣਾ।
ਸੇਬ ਆ ਜਾਂ ਫਿਰ ਨਾਸ਼ਪਾਤੀ।
ਦੇਖੀ ਸਹੀ ਕੀ ਆ।
ਹਾਂ ਗਿਆ ਮਨਿੰਦਰ ਬਾਬੇ, ਉਹ ਗਿਆ ਗਿਆ ਤੋੜ ਕੇ ਮੁੰਡਾ।
ਵਧੀਆ ਜਿਹਾ ਦੇਖੂਗਾ, ਉੱਪਰ ਲੱਗੇ ਹੋਏ ਹੋਣਗੇ।
ਆ ਲੈ, ਉਹ ਤਾਂ ਉਹੀ ਕਰੀ ਜਾਂਦੇ ਆ, ਡਿੱਗੀ ਜਾਂਦੇ ਆ।
ਆਹ ਦੇ ਉੱਪਰ ਸਿਰ ਚ ਵਧੀਆ ਤੇਰੇ।
ਇਹ ਹੋਰ ਹੀ ਆ ਯਾਰ,
ਸੇਬ ਹੀ ਆ ਇਹ ਤਾਂ ਮੈਨੂੰ ਲੱਗਦਾ। ਐਂ ਕਰ ਮਨਿੰਦਰ, ਸੜਕ ਤੇ ਮਾਰ ਕੇ ਨਾ ਭੰਨ ਕੇ ਦੇਖ। ਬਾਬੇ ਉਹ ਸੁੰਡ ਪਏ ਹੋਇਆ ਸੀ ਤਾਂ ਕਹਿ ਰਿਹਾ ਮੈਂ ਇਹਨੂੰ, ਭੰਨ ਕੇ ਦੇਖ।
ਇਹ ਛੋਟਾ ਨਹੀਂ ਬੜੇ
ਸਿੱਧਾ ਨਾ ਕਿਤੇ ਦੰਦੀ ਭਰ ਲਈ ਹੋਰ ਕਿਤੇ।
ਉਹ ਨਹੀਂ, ਉਹ ਆ ਦੇ ਦੇ ਨਹੀਂ ਆ ਕਿਵੇਂ
ਇੱਧਰ ਮਾਰ ਲਈ ਸਾਈਡ ਜੇ ਤੇ, ਇੱਥੇ ਸੱਟ।
ਸੇਬ ਨਹੀਂ ਲੱਗਦੀ ਯਾਰ।
ਨਾ ਇਹਦਾ ਪਕੜਾ ਹੀ ਬੜਾ ਆ।
ਸੇ ਨਹੀਂ ਤਾਂ ਬਾਬੇ ਕੋਈ ਨਵਾਂ ਹੀ ਕੋਈ।
ਉਹ ਆ ਨਾਸ਼ਪਾਤੀ ਨਾਲ
ਓਏ ਮਾਰੀ ਨਾ ਸਿਰ ਚ, ਸਿਰ ਚ ਨਾ ਮਾਰੀ। ਲੈ ਉਹ ਭੰਨਤਾ।
ਉਹ ਨਹੀਂ ਹੋਰ ਹੀ ਕੋਈ
ਦੇਖ ਕੀ ਆ ਕੌਣ ਉਹ ਸੁੰਡ ਦੇਖ ਵਿੱਚ ਓਏ
ਇਹ ਜਿਹਦਾ ਸੁੰਡਾ ਰਹਿਣ ਦੇ।
ਬਾਬੇ, ਸੁੰਡ ਬੜੇ ਪਏ ਹੋਏ ਆ, ਵੇਖੋ ਕਾਲੇ ਕਾਲੇ।
ਇਹ ਸ਼ੋਅ ਵਾਸਤੇ ਘਰੇ ਲਾਉਣ ਨੂੰ ਆ ਬਸ।
ਸੋ ਉਹੀ ਲੋਕਾਂ ਨੂੰ ਦਿਖਾਉਣ ਨੂੰ ਨਾ।
ਉਹ ਦੁਬਈ ਦਾ ਝੰਡਾ ਲੱਗਾ ਉਹਦੇ, ਉਹਦੇ ਯੂਏਈ ਦਾ ਝੰਡਾ ਲੱਗਾ।
ਲੈ ਮਿੱਤਰੋ, ਗਾਬਿਆਂ ਨੇ ਤਾਂ ਪਹੁੰਚ ਗਏ ਆ। ਯੂਏਈ ਇਹ ਇੱਥੋਂ ਪੈਲੇਸਟਾਈਨ ਦਾ, ਯੂਏਈ ਦਾ ਨਹੀਂ। ਤਾਂ ਕਹਿੰਦੇ ਆ ਮਿੱਤਰੋ, ਨੌਲੇਜ ਬਹੁਤ ਜ਼ਰੂਰੀ ਆ, ਪੜ੍ਹੇ ਲਿਖੇ ਬੰਦੇ ਚਾਹੀਦੇ ਆ।
ਓਏ ਉਹ ਦੇ ਯੂਏਈ ਦਾ।
ਉਹ ਪੈਲੇਸਟਾਈਨ ਦਾ ਲਾਇਆ ਵੀ ਪੀਸ, ਵੀ ਨਾ ਲੜੋ। ਆ ਵੀ ਕੁਛ ਤਾਲਾ ਹੁੰਦਾ ਸੀ, ਅੱਜ ਕੱਲ ਬੰਦ ਪਿਆ ਲੱਗਦਾ। ਤੇ ਮਿੱਤਰੋ ਬੰਦਿਆਂ ਨੇ ਬਿਆਨ ਚੇਂਜ ਕਰਤੇ, ਕਹਿੰਦੇ ਅਸੀਂ ਹੰਬੇ ਨਹੀਂ ਆਏ, ਕਹਿੰਦੇ ਉਸਤਿਆਨੋ ਵੀ ਜਾਣਾ। ਉਸਤਿਆਨੋ ਇੱਥੇ ਨਾਲ ਹੀ ਆ ਪਿੰਡ, ਇੰਡੀਅਨਾਂ ਦਾ ਪਿੰਡ ਆ ਉਹ ਵੀ ਲਗਭਗ। ਨਾਰ ਵੀ ਲੱਗੇ ਹੋਇਆ ਮਿੱਤਰੋ, ਨਾਰ ਇੰਡੀਅਨਾਂ ਦਾ ਪਿੰਡ ਆ, ਕਹਿੰਦੇ ਉੱਥੇ ਵੀ ਜਾਣਾ। ਮੈਂ ਕਿਹਾ ਚਲੋ ਚਲੋ ਜੀ, ਗੇੜਾ ਫੇੜਾ ਉੱਥੇ ਵੀ ਦਵਾ ਲਿਆ ਹੀ ਤੁਹਾਡਾ। ਨਾਲੇ ਬਲੌਗ ਥੋੜਾ ਲੰਬਾ ਬਣ ਜੂ। ਲਾਈਕ ਕਰ ਦਿਓ ਜੇ ਤੁਹਾਨੂੰ ਪਸੰਦ ਆ ਰਿਹਾ ਨਾ। ਤੇ ਅਗਲੇ ਹਫਤੇ ਟ੍ਰਿਪ ਤੇ ਵੀ ਜਾ ਰਹੇ ਆ। ਤੇ ਇੱਕ ਤੁਹਾਨੂੰ ਕੁਐਸਚਨ ਪੁੱਛਣ ਨੂੰ ਗਿਆ ਸੀ ਵੀ ਕੁਐਸਚਨ ਪੁੱਛਿਓ ਸਾਰੇ ਜਣੇ, ਕਿਊ ਐਨ ਏ ਬਲੌਗ ਬਣਾ ਲਾਂਗੇ, ਹੋਰ ਕੀ ਆ। ਖੱਬੇ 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 ਆ ਆ ਰਾਹ ਨਾ ਵਾਸਤਾ ਦੇਖ,
ਰੋਕ ਦੋ ਭੈਣੋ ਤੇਜ਼ ਕਰੀ।
ਬਾਸ ਵਾਸਤਾ ਤਾਂ ਪੈ ਗਿਆ ਹੀ ਰਾਹ ਨਾ। ਚਲੋ ਵੀ ਆ ਰਾਹ ਤੋਂ ਮਿੱਤਰੋ ਮੈਂ ਲੰਘਦਾ ਰੋਜ਼ ਕੰਮ ਤੇ, ਤੇ ਅਵਤਾਰ ਆ ਰਾਹ ਤੋਂ ਰੋਜ਼ ਸਾਈਕਲ ਤੇ ਕੰਮ ਤੇ ਜਾਂਦਾ, ਕਿਉਂਕਿ ਸਾਡਾ ਟਾਈਮ ਅਲੱਗ-ਅਲੱਗ ਆ। ਫੈਕਟਰੀ ਵੀ ਦਿਖਾਉਂਦੇ ਆ ਤੁਹਾਨੂੰ ਸਾਡੇ ਵਾਲੀ। ਆ ਵੀ ਉਹੀ ਆ, ਉਹੀ ਪਦਾਰਥ ਆ ਇਹ ਵੀ। ਇਹ ਚ ਵੀ ਸੁੰਡ ਪਏ ਹੋਏ ਆ।
ਇਹ ਵੱਡਾ ਵਾ
ਆ ਵੀ ਆ ਦੇ ਓਏ, ਆ ਕੀ ਆ?
ਆਹ ਕਿਉਂ ਲੱਗਦੇ ਆ?
ਸਿਓ ਨਹੀਂ ਇਹ ਉਹ ਆ। ਕੌਣ ਸਾਈਡ ਉਹ ਉਹ ਸਿਓ ਨਹੀਂ ਉਹ ਆ, ਇਹ ਆਲੂ ਬੁਖਾਰੇ।
ਆਪਾਂ ਨਹੀਂ ਉਹ ਹੈਗਾ।
ਦੇਖੋ ਘਰ ਬਾਹਰ ਤੁਸੀਂ।
ਉਹ ਦੇ ਖੜਾ ਜੌਂਡੀਅਰ ਮੈਸੀ ਪੁਰਾਣਾ। ਮੈਸੀ ਨਹੀਂ ਇਹਦਾ ਨਾਂ ਕੀ, ਮੈਸੀ ਵੀ ਆ ਤੁਹਾਡੇ ਵਾਲਾ ਖੜਾ ਅਵਤਾਰ। ਲੈ ਮਿੱਤਰੋ, ਹੁਣ ਤੁਹਾਨੂੰ ਪਹਿਲਾਂ ਸਾਡੀ ਫੈਕਟਰੀ ਦਿਖਾਵਾਂਗੇ। ਚੱਲ ਪਹਿਲਾਂ ਹਚੋ ਪਿੰਡ ਚ ਦੀ ਗੇੜਾ ਦੇ ਦਈਏ ਗਾਬੇ ਨੇ ਤਾਂ, ਫਿਰ ਫੈਕਟਰੀ ਦਿਖਾਵਾਂਗੇ, ਫਿਰ ਰਸਤਿਆਂ ਨੂੰ ਜਾਵਾਂਗੇ, ਦਿਖਾਉਣੇ ਤੁਹਾਨੂੰ ਸਾਰਾ। ਆ ਟਾਇਰ ਦੇਖੋ ਕਿੱਡਾ ਪਿਆ ਓਏ, ਟਰੈਕਟਰ ਦਾ ਹੀ ਆ ਉਹ ਵੱਡੇ ਦਾ। ਮਿੱਤਰੋ ਮੁੰਡੇ ਕਹਿੰਦੇ ਚਾਂਬਲ ਕੇ ਇੱਥੇ ਸਾਈਕਲ ਆਪਦੇ ਆ ਭੱਜ ਲੈ, ਢਲਾਣ ਆ ਗਈ। ਤੇ ਇੱਥੇ ਮੱਕੀ ਚੈੱਕ ਕਰੋ। ਆਹ ਵਿਊ ਜਿਹਾ ਮੈਨੂੰ ਬੜਾ ਘੈਂਟ ਲੱਗਦਾ ਹੁੰਦਾ, ਮੈਂ ਜਦੋਂ ਸਵੇਰੇ ਰੋਜ਼ ਇੱਥੋਂ ਕੰਮ ਤੋਂ ਲੰਘਦਾ ਨਾ, ਇੱਧਰਲੀ ਸਾਈਡ ਮੱਕੀ, ਇੱਧਰਲੀ ਸਾਈਡ ਮੱਕੀ, ਕਿਆ ਬਾਤ ਹੈ। ਸੋਹਣੇ ਯਾਰ ਰਾਹ ਘੈਂਟ ਲੱਗਦੇ ਇਹ ਜਿਹੜਾ ਪੰਜਾਬ ਵਾਲੀ ਫੀਲਿੰਗ ਆਉਂਦੀ ਆ ਪੂਰੀ। ਇਹਨਾਂ ਦੇ ਬਸ ਮੋਟਰਸਾਈਕਲ ਹੁਣ ਅੰਦਰ ਲਵਾਉਣੇ ਆ ਗਈ ਠੰਡ। ਤੇ ਗਾਬਿਓ ਨੇ ਤਾਂ ਪਿੰਡ ਪਹੁੰਚ ਚੁੱਕੇ ਆ, ਇੱਥੇ ਆਪਣਾ ਕੰਮ ਆ। ਇਹ ਤੋਂ ਬਾਅਦ ਚੱਲਦੇ ਆ ਉਸਤਿਆਂ ਨੂੰ। ਫੋਨ ਦਾ ਚਾਰਜਰ ਵੀ ਕਹਿੰਦੇ ਮੇਰੇ ਵੀਰੋ ਪੰਦਰਾਂ ਪਰਸੈਂਟ ਹੀ ਲੈ ਹੋ ਗਿਆ। ਜੇ ਕਿਸੇ ਨੇ ਛੱਲੀ ਖਾਣੀ ਹੋਵੇ ਤਾਂ ਸੰਪਰਕ ਕਰ ਸਕਦਾ, ਸਾਨੂੰ ਅਸੀਂ ਤੋੜ ਕੇ ਲਿਆ ਦਾਂਗੇ। ਆਹ ਦੇਖੋ ਕਿੰਨੀਆਂ ਲੱਗੀਆਂ ਹੋਈਆਂ। ਲਓ ਵੀ ਮਿੱਤਰੋ, ਮੁੰਡੇ ਕਹਿੰਦੇ ਐਂਟਰ ਹੋ ਚੁੱਕੇ ਨੇ ਪਿੰਡ ਗਾਬਿਓ ਨੇ ਤਾਂ। ਪੜ੍ਹ ਲਓ ਸਪੈਲਿੰਗ, ਕਿਆ ਬਾਤ ਹੈ। ਇੱਥੇ ਪਿੰਡ 'ਚ ਸ਼ਾਂਤੀ, ਪੁਰਾਣਾ ਹੀ ਪਿੰਡ। ਵੈਸੇ ਕਰਮੋਨੇ ਦੇ ਪਿੰਡ ਮੈਨੂੰ ਲੱਗਦਾ ਸਾਰਿਆਂ ਨੂੰ ਹੀ ਲਗਭਗ ਪੁਰਾਣੇ ਆ, ਕਰਮੋਨਾ, ਪਚੈਂਸਾ ਤੇ ਮਾਨਤੋਵਾ, ਇਹ ਤਿੰਨ ਜ਼ਿਲ੍ਹੇ ਇਹੋ ਜਿਹੇ ਜਿੱਥੇ ਤੁਹਾਨੂੰ ਪੁਰਾਣੇ ਪੁਰਾਣੇ ਪਿੰਡ ਹੀ ਦੇਖਣ ਨੂੰ ਮਿਲਣਗੇ। ਡਿਵੈਲਪਮੈਂਟ ਬਹੁਤ ਘੱਟ ਆ ਇੱਥੇ, ਤੇ ਤਾਂ ਕਰਕੇ ਇੱਕ ਸਤਾਲਿਆਂ ਕਰਕੇ ਨਾ ਥੋੜਾ ਜਿਹਾ ਕੰਧਾਂ ਕੁੰਧਾਂ ਐਂ ਛੱਡੀਆਂ ਪਈਆਂ ਨੇ ਉਹਦੇ ਬਿਨਾਂ ਪਲਾਸਟਰ ਤੋਂ। ਇਹ ਵੀ ਸਤਾਲਾ ਹੀ ਆ ਉਹਦੇ ਅੰਦਰੋਂ। ਵਿੱਚ ਵਿੱਚ ਹੁੰਦੇ ਆ ਨਵੇਂ ਘਰ, ਜਿਵੇਂ ਆਹ ਵਿੱਚ ਪਾਇਆ ਹੋਇਆ ਤੇ ਇੱਕ ਅੱਧਾ ਨਵਾਂ, ਤੇ ਨਹੀਂ ਤਾਂ ਲਗਭਗ ਪੁਰਾਣੀ ਆ ਸਾਡੇ ਏਰੀਏ 'ਚ ਘਰ ਜੇ ਹੈਗੇ ਆ। ਪਰ ਕਈ ਪਿੰਡ ਜਿਹੜੇ ਸ਼ਹਿਰ ਦੇ ਨੇੜੇ ਲੱਗ ਜਾਂਦੇ, ਜਿਵੇਂ ਕਰਮੋਨਾ ਦੇ ਨੇੜੇ, ਉੱਥੇ ਵੀ ਨਵੇਂ ਨਵੇਂ ਵਿਲੇ। ਬਾਕੀ ਹਰੇਕ ਪਿੰਡ 'ਚ ਇੱਕ ਇਲਾਕਾ ਇਹੋ ਜਿਹਾ ਹੁੰਦਾ ਜਿੱਥੇ ਨਵੇਂ ਸਾਰੇ ਘਰ ਨਵੇਂ ਹੁੰਦੇ ਆ, ਇੱਕ ਪੱਤੀ ਜੀ ਮਤਲਬ ਇਦਾਂ ਦੀ ਹੁੰਦੀ ਆ। ਹੁਣ ਲਗਭਗ ਸਾਰੇ ਇੱਥੇ ਇਟਲੀ 'ਚ ਘਰ ਇਦਾਂ ਹੀ ਆ, ਜੁੜੇ ਹੋਏ ਇੱਕ ਦੂਜੇ ਨਾਲ, ਐ ਮੂਹਰੇ ਗੱਡੀਆਂ ਲੱਗਦੀਆਂ ਨੇ। ਲੋ ਮਿੱਤਰੋ, ਗਾਬੇ ਨੇਤਾ ਦੀ ਚਰਚ ਦੇਖੋ ਤੁਸੀਂ। ਆਹ ਘੰਟਾ ਘਰ ਇੱਥੇ ਹਰੇਕ ਪਿੰਡ 'ਚ ਹੀ ਹੁੰਦੇ ਆ, ਦੇਖ ਲਓ ਕਿਹੜੀਆਂ ਸਦੀਆਂ ਦੇ ਬਣੇ ਹੋਏ ਆ ਇਹ। ਉਹ ਸਾਹਮਣੇ ਕਮੋਨਾ ਆ ਗਿਆ, ਮਨੀਚੋ ਲਿਖਿਆ ਜਿੱਥੇ, ਮਨੀਚਪੀਓ। ਹੁਣ ਮੁੰਡੇ ਕਹਿੰਦੇ ਪਾਣੀ ਪਾਣੀ ਬਹੁਤ ਪੀਂਦੇ ਆ ਮੁੰਡੇ। ਬਾਈ ਗਰਮੀ ਤਾਂ ਨਹੀਂ ਲੱਗ ਰਹੀ?
ਨਾ, ਉਹ ਤਾਂ ਵਧੀਆ ਮੇਰੇ ਕੋਲ ਤਾਂ ਹੈ, ਉਹ ਤਾਂ ਦੂਜਾ।
ਤੇ ਦੂਆ ਤੁਹਾਨੂੰ ਦਿਖਾਉਂਦੇ ਫੈਕਟਰੀ ਤੇ ਵਸਤਿਆਂ ਨੂੰ ਚੱਲਦੇ ਆ, ਕਿਉਂਕਿ ਮੇਰਾ ਚਾਰਜਰ ਘੱਟ ਆ, ਦੋ ਕੁ ਕਲਿੱਪਾਂ ਹੋਰ ਲਵਾਂਗੇ। ਲੋ ਮਿੱਤਰੋ, ਆਪਣੇ ਦਾ ਚਾਰਜ ਵਾਲੀ ਹੁਣ ਚੱਲੀ ਆ ਨਾ, ਇਹ ਸ਼ੁਰੂ ਤੋਂ ਹੀ ਅਚਾਰ ਪਾਉਂਦੇ ਆ, ਆਪਣੇ ਵੀ ਇੱਥੋਂ ਹੀ ਗਿਆ ਸਾਰਾ ਉਹ। ਤੇ ਹੁਣ ਅੱਜ ਕੱਲ ਆਪਣੇ ਵੀ ਸਾਰੇ ਲਗਭਗ ਅਚਾਰ ਹੀ ਪਾਉਣ ਲੱਗ ਗਿਆ। ਦੇਖੋ ਅਚਾਰ ਪੈ ਰਿਹਾ, ਉਹ ਚੱਲ ਰਹੇ ਆ ਉੱਤੇ ਟਰੈਕਟਰ, ਉਹ ਦੱਬ ਰਹੇ ਆ। ਇੱਧਰ ਜੇਸੀਬੀ ਲਾਈ ਹੋਈ ਆ, ਦੋ ਤਿੰਨ ਟਰੈਕਟਰ ਲਾਏ ਹੋਣਗੇ ਇਹਨਾਂ ਦੇ ਆਉਣ ਤੇ, ਚੱਕ ਕੇ ਲਿਆਉਂਦੇ ਹੋਣਗੇ ਜਿਹੜੇ ਖੇਤ ਚੋਂ। ਅਚਾਰ ਪੈ ਰਿਹਾ ਮਿੱਤਰੋ, ਕਹਿੰਦੇ ਸਾਰਾ ਸਾਲ ਕੱਢਣਾ ਇਹਨਾਂ ਨੇ।
ਮਿੱਤਰੋ, ਅਸਤਿਆਨੋ ਦਾ ਕਰਤਾ ਕਹਿੰਦੇ ਮੁੰਡਿਆਂ ਨੇ ਕੈਂਸਲ, ਕਿਉਂਕਿ ਗੁਰਦੁਆਰੇ ਜਾਣਾ। ਹਜੇ ਸਾਨੂੰ ਇੱਥੋਂ ਅੱਧਾ ਘੰਟਾ ਲੱਗ ਜਾਣਾ ਘਰੇ ਵਾਪਸ ਮੁੜਦੇ ਨੂੰ। ਹੁਣ ਸਿੱਧਾ ਹੀ ਸਾਡਾ ਪਿੰਡ ਆਉਣਾ, ਜਿਹੜੇ ਰਾਹ ਅਸੀਂ ਜਾਣਾ ਗਾ। ਸੜਕੋਂ ਸੜਕ ਹੀ ਜਾਵਾਂਗੇ ਹੁਣ। ਤੇ ਬਾਹਲੇ ਜਾਣੇ ਪੁੱਛਦੇ ਬਾਈ ਕਿੱਥੇ, ਕਿਹੜੀ ਫੈਕਟਰੀ। ਫੈਕਟਰੀ ਤੁਹਾਨੂੰ ਦਿਖਾ ਦਈਏ ਮਿੱਤਰੋ, ਸਾਡੀ ਫੈਕਟਰੀ ਆ ਚੁੱਕੀ ਹੈ ਜੀ। ਜੇ ਮੈਂ ਤੇ ਅਵਤਾਰ ਕੰਮ ਕਰਦੇ ਆ, ਹੈਲਮਟ ਬਣਾਉਂਦੇ ਆ ਅਸੀਂ। ਹੈਲਮਟ ਬਣਾਉਂਦੇ ਨਹੀਂ, ਹੈਲਮਟਾਂ ਨੂੰ ਰੰਗ ਕਰਦੇ ਆ। ਇਹ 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 ਇਦੋਂ ਬਾਅਦ ਦਿਖਣੀ ਆ ਇਹ। ਲਓ ਜੀ, ਹੋ ਆ ਗਈ ਫੈਕਟਰੀ ਆਪਣੀ। ਆਹ ਜਿਹੜੀ ਲਾਲ ਜੀ ਫੈਕਟਰੀ ਆ ਨਾ, ਇਹਦੇ ਮਗਰਲੀ ਫੈਕਟਰੀ ਆਪਣੀ ਆ। ਹੁਣ ਜੇ ਉੱਧਰ ਜਾਵਾਂਗੇ ਸਾਨੂੰ ਫੇਰ ਟਾਈਮ ਲੱਗ ਜਾਣਾ। ਮਤਲਬ ਇੱਧਰ ਆ ਸਾਡੀ ਫੈਕਟਰੀ। ਇਹਦੇ ਲਾਲ ਨਾਲੋਂ ਅੱਧੀ ਲਾ ਲਓ ਤੁਸੀਂ, ਲਾਲ ਨਾਲੋਂ ਅੱਧੀ। ਆਹੋ, ਚਲੋ ਚਲੋ ਮਿੱਤਰੋ, ਇਹ ਇਹਦੇ ਮਗਰ ਆ, ਉੱਥੋਂ ਰਾਹ ਮੁੜਦਾ ਉਹ ਅੱਗੇ। ਤੇ ਹੁਣ ਸਾਡੇ ਅੱਗੇ ਸੂਰਜ ਆ ਗਿਆ, ਸਨਸੈਟ। ਐਨਕਾਂ ਵੀ ਨਹੀਂ ਲੈ ਕੇ ਆਏ। ਆ ਫੈਕਟਰੀ ਪਹਿਲਾਂ ਕੰਮ ਕਰਦਾ ਜੀ ਹਰਿੰਦਰ, ਉਹ ਸਾਹਮਣੇ ਵਾਲੀ ਚ। ਹੁਣ ਹਟ ਚੁੱਕਿਆ ਉਹ ਇੱਥੋਂ। ਗਿਆ ਆਪਣੇ ਪਿੰਡ ਸਕਾਂਦੋਲਾਰਾ ਤੇ ਰਾਈਡਿੰਗ ਕਰਤੀ ਹੋਊ ਘੱਟੋ ਘੱਟ ਬਾਰਾਂ ਤੇਰਾਂ ਚੌਦਾਂ ਕਿਲੋਮੀਟਰ। ਤੇ ਆਹ ਜਗ੍ਹਾ ਨਾਲ ਵੀ ਬਹੁਤ ਸਾਂਝਾਂ ਜੁੜੀਆਂ ਹੋਈਆਂ। ਜਿਹੜਾ ਟੋਆ ਜਿਹਾ ਇੱਧਰਲੀ ਸਾਈਡ ਆਹ ਮੋੜ ਤੇ, ਇੱਥੇ ਕਹਿੰਦੇ ਬੈਂਸ ਨੇ ਗੱਡੀ ਟੇਢੀ ਕੀਤੀ। ਮੈਂ ਫੋਟੋ ਵੀ ਲਾਉਂ ਬਾਬੇ ਵਿੱਚ, ਦੇਖਿਓ ਤੁਸੀਂ। ਇੱਥੇ ਪਲਟਾ ਲਈ ਸੀ ਮੈਂ ਨੇ ਗੱਡੀ, ਇਹ ਓਡੀ ਲੈਤੀ ਨੂੰ ਦੋ ਦਿਨ ਹੋਏ ਸੀ। ਸਕਾਂਦੋਲਾਰਾ ਪਹੁੰਚ ਗਏ ਤੇ ਸਨਸੈਟ ਹੋ ਰਿਹਾ ਪਿੰਡ ਉੱਪਰ, ਦੇਖੋ ਕਰੋ ਚੈੱਕ। ਜੇ ਵਲੌਗ ਵਧੀਆ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਚੱਕ ਦਿਓ। ਤੇ ਕੁਐਸਚਨ ਜੇ ਜ਼ਰੂਰ ਪੁੱਛ ਲਿਓ, ਫਿਰ ਕਿਊ ਐਨ ਏ ਵਲੌਗ ਬਣਾ ਲਾਂਗੇ। ਤੇ ਦੋ ਅਗਲਾ ਵਲੌਗ ਟਰੈਵਲ ਤੇ ਵੀ ਆਊਗਾ। ਬਸ ਹੁਣ ਵਲੌਗਾਂ ਦੇ ਵਲੌਗ ਚਾੜ ਦੇਣੇ ਆਪਾਂ। ਉਹ ਜਾਂਦਾ ਉੱਡਿਆ। Bye bye, tata, good night guys, bye.